ਆ ਗਿਆ ਮੜੀ ਜਾ ਕਿ ਟੋਟਲੇ ਸਵਾਰਾ ਹੁੰਦਾ ਹੈ ਕਿ ਸਿਰ ਤੇ ਹੜੀ ਜੇ ਮਾਚਾ ਤੇ ਫਾਈਲ ਸੈਂਟਰ ਹੀ ਹਟ ਗਈ ਪੜਨਾ ਦਾ ਕੰਮ ਉਹਦੇ ਕੋਲ ਆ ਆ ਮੈਂ ਬਤਾਉਂਦਾ ਆ ਬਤਾ ਇੱਕ ਉਹ ਚੰਗਾ ਸਾਹਮਣੇ ਉਹ ਲੱਗ ਤੇ ਦੋ ਫਾਰਮਰ ਆ ਤੇ ਉਹ ਭੱਜ ਗਿਆ ਤੇ ਇੱਕੋ ਬੰਦਾ ਆ ਨਾ ਇੱਕ ਹੀ ਆਗਾ ਇੱਕ ਨਹੀਂ ਆਇਆ ਠੀਕ ਹੋ ਜਾਗਾ ਇਹ ਤਾਂ ਮੁੱਕ ਪਾਇਆ ਅੱਗੇ ਲੱਭ ਜਾਓ ਸਰ ਇੱਕ ਪੁਪਾਲਾ ਹੈ ਹੈਲੋ ਹੈਲੋ ਇਹ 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 ਬੋਲੋ ਹਾਂ ਬੋਲੋ ਅਹ ਜੀ ਜਿਵੇਂ ਤੁਸੀਂ ਜਾਣਦੇ ਹੈਗੇ ਆ 8 ਜੁਲਾਈ ਨੂੰ ਇੱਕ ਗਲੋਬਲ ਇਮੀਗ੍ਰੇਸ਼ਨ ਸੈਂਟਰ ਹੈਗੀ ਸਿਟੀ ਪੁਲਿਸ ਸਟੇਸ਼ਨ ਦੇ ਹੱਦ ਦੇ ਵਿੱਚ ਜੋ ਆਉਂਦਾ ਉੱਥੇ ਇੱਕ ਸ਼ੌਮੀ ਵਾਰਦਾਤ ਹੋਈ ਸੀਗੀ ਕਿ ਦੋ ਨਕਾਬਪੋਸ਼ ਜੋ ਵਿਅਕਤੀ ਉਹ ਆਉਂਦੇ ਨੇ ਔਰ ਉਹਨਾਂ ਦੇ ਇੱਕ ਕਾਂਜ ਦੇ ਦੀਦੇ ਚ ਬੁਏ ਦੇ ਉੱਤੇ ਉਹਨੇ ਗੋਲੀ ਮਾਰ ਕੇ ਫਿਰ ਉਥੋਂ ਦੀ ਭੱਜ ਜਾਂਦੇ ਹੈਗੇ ਸੋ ਇਹਦੇ ਵਿੱਚ ਕਾਰਨ ਵੀ ਨਹੀਂ ਪਤਾ ਸੀਗਾ ਇਨੀਸ਼ੀਅਲੀ ਔਰ ਨਾਹੀ ਓਨਰ ਨੂੰ ਪਤਾ ਸੀ ਕਿ ਕਿਉਂ ਹੋਇਆ ਕੀ ਹੋਇਆ ਬਟ ਦੈਨ ਟੈਕਨੀਕਲ ਇਹਦੇ ਤੇ ਕੰਮ ਕਰਦੇ ਹੋਏ ਟੈਕਨੀਕਲ ਇਨਪੁਟ ਤੇ ਔਰ ਨਾਲੇ ਜੋ ਹੈਗਾ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਜੋ ਆਪਣੇ ਪੁਲਿਸ ਸਟੇਸ਼ਨ ਸਿਟੀ ਦਾ ਟੀਮ ਹੈਗਾ ਔਰ ਸੀਆਈਏ ਦੇ ਟੀਮ ਨੇ ਉਹਨੇ ਹਫਤੇ ਦੇ ਅੰਦਰ ਹੀ ਇੱਕ ਹਫਤੇ ਦੇ ਅੰਦਰ ਹੀ ਇਹਦੇ ਚ ਜੋ ਤਿੰਨ ਅਕਿਊਸਡ ਨੂੰ ਅਰੈਸਟ ਕੀਤੀ ਹੈਗੇ ਉਹਨਾਂ ਦਾ ਨਾਂ ਹੈਗੇ ਇੱਕ ਮਹਿਕਦੀਪ ਸਿੰਘ ਔਰ ਜੋ ਜਗਦੀਸ਼ ਸਿੰਘ ਇਹ ਦੋਵਾਂ ਨੇ ਹੀ ਹਰੀਕੇ ਹਰੀਕੇ ਪਿੰਡ ਦੇ ਹੈਗੇ ਆ ਜ਼ਿਲ੍ਹਾ ਤਰਨਤਾਰਨ ਦੇ ਔਰ ਉਹਦੇ ਨਾਲ ਉਹਨਾਂ ਦਾ ਇੱਕ ਸਾਥੀ ਸੀਗਾ 파ਰਸ ਉਹ ਹੈਗਾ ਅੰਮ੍ਰਿਤਸਰ ਦੇ ਰਹਿਣ ਵਾਲਾ ਇਹ ਤਿੰਨੋਂ ਹੀ ਹੈ ਉਹ ਆਇਲਿਟਸ ਪੱਦੇ ਸੀ ਅੰਮ੍ਰਿਤਸਰ ਔਰ ਤਿੰਨੋਂ ਪੜਸਤੂ ਦੀ ਪੜੇ ਹੋਏ ਨੇ ਔਰ ਜੋ ਹੈਗਾ 22 23 ਸਾਲ ਇਹਨਾਂ ਦੀ ਉਮਰ ਹੈਗੇ ਤੋਂ ਇਨੇ 8 ਤਰੀਕ ਨੂੰ ਆਏ ਸੀਗੇ ਆਖੇ ਇੱਕ ਇਹਨਾਂ ਦਾ ਕਾਮਨ ਦੋਸਤ ਹੈਗਾ ਉਹ ਬਾਹਰ ਬੈਠਾ ਹੋਇਆ ਉਹਨਾਂ ਦੇ ਕਹਿਣ ਤੇ ਇਨੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ 10000 ਦਾ ਉਹਨਾਂ ਦੇ ਕਹਿਣ ਤੇ ਇਨੇ ਫਿਰ ਅੱਗੇ ਇੱਥੇ ਗੋਲੀ ਮਾਰ ਕੇ ਫਿਰ ਇਥੋਂ ਚੱਲ ਗਏ ਸੀ ਉਸ ਤੋਂ ਬਾਅਦ ਜੋ ਆਪਣੀ ਹਿਊਮਨ ਇੰਟੈਲੀਜੈਂਸ ਦੇ ਉੱਤੇ ਔਰ ਫਿਰ ਟੈਕਨੀਕਲ ਦੇ ਅਨਾਲਿਸਿਸ ਦੇ ਬੇਸਿਸ ਤੇ ਮਹਿਕਦੀਪ ਨੂੰ ਅਰੈਸਟ ਕੀਤਾ ਗਿਆ ਇਥੇ ਆਪਣੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਹੱਤੋਂ ਔਰ ਉਸ ਦੇ ਬਾਅਦ ਜੋ ਜਗਦੀਸ਼ ਔਰ 파ਰਿਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਜੋ 올ਡ ਬਾਈਪਾਸ ਹੈ ਵਾਹਾਂ ਸੇ ਅਰੈਸਟ ਕੀਤਾ ਗਿਆ ਔਰ ਉਹਨਾਂ ਵੱਲੋਂ ਦੋ ਗੱਡੀਆਂ ਜੋ ਵਾਰਦਾਤ ਦੇ ਵਿੱਚ ਯੂਜ਼ ਹੋਏ ਸੀ ਇੱਕ ਸਕੋਡਾ ਔਰ ਇੱਕ ਸਵਿਫਟ ਦੋ ਗੱਡੀਆਂ ਬਰਾਮਦ ਕੀਤੀ ਗਈ ਹੈਗੀ ਨਾਲੇ ਜੋ ਪਿਸਟਲ ਜੋ ਯੂਜ਼ ਹੋਇਆ ਸੀ ਵਰਤੀ ਦੇਸ ਕੀ ਗੋਲੀ ਮਾਰਨ ਉਹ ਵੀ ਜੋ ਹੈਗਾ ਬਰામਦ ਹੋਈ ਹੋਈ ਹੈ ਜੀ ਥੈਂਕ ਯੂ ਸਰਕਾਰਨ ਤੁਸੀਂ ਇਹ ਅ ਇਹਦੇ ਵਿੱਚ ਇਹ ਜੋ ਤਿੰਨ ਜਿੰਕੇ ਅਰੈਸਟ ਹੋਈ ਹੈ ਤਿੰਨ ਅਕਿਊਜੋ ਅਰੈਸ ਹੋਏ ਹੈ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇੰਨੇ ਇਹਨਾਂ ਨੂੰ ਇਹੀ ਦੱਸਿਆ ਗਿਆ ਸੀਗਾ ਕਿ ਮੇਰਾ ਨਿੱਜੀ ਰੰਜਿਸ਼ ਹੈਗੀ ਜੋ ਇਹ ਕੰਪਨੀ ਹੈਗੇ ਆ ਇਹਦੇ ਇਹਨਾਂ ਦੇ ਨਾਲ ਮੇਰੀ ਨਿੱਜੀ ਰੰਜਿਸ਼ ਹੈ ਤਾਂ ਉਹ ਤੁਸੀਂ ਜਾ ਕੇ ਉੱਥੇ ਏਦਾਂ ਗੋਲੀ ਚਲਾਨੀ ਹੈਗੀ ਹੈ ਹੁਣ ਹੁਣ ਤੱਕ ਤਾਂ ਆਗਲ ਸਾਹਮਣੇ ਆਈ ਹੈ ਲੇਕਿਨ ਅਭੀ ہماری ਜੋ ਪ੍ਰੀਲੀਮినਰੀ ਇਨਵੈਸਟੀਗੇਸ਼ਨ ਹੈਗਾ ਉਹਦੇ ਵਿੱਚ ਇਹਨੇ ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀਗੀ ਇਹਨਾਂ ਜੋ ਓਨਰ ਹੈਗੇ ਉਹਨਾਂ ਵੱਲੋਂ ਪੈਸੇ ਦੀ ਡਿਮਾਂਡ ਕੀਤੀ ਸੀਗੀ ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਜੋ ਇਨਵੈਸਟੀਗੇਸ਼ਨ ਦੀ ਫਰਦਰ ਇਨਵੈਸਟੀਗੇਸ਼ਨ ਦੀ ਹੈ ਨਹੀਂ ਜੀ ਇਹ ਗੇਅਰ ਲਾਇਸੈਂਸੀ ਹੈਗੀ ਨਜਾਇਜ਼ ਅਸਲਾ ਹਾਂਜੀ ਕਿੰਨੇ ਕਿੰਨੇ ਇਤਿਆਰ ਹਾਲੇ ਤੱਕ ਇੱਕ ਜੋ ਹਤਿਆਰੇ ਉਬਰਾਹਮ ਹੋਈ ਚੁੱਕੀ ਹੈ ਕਿੰਨੇ ਸੀ ਇਹਨਾਂ ਦੇ ਕੋਲ ਇੱਕੋ ਹੀ ਸੀ ਹੁਣ ਤੱਕ ਦੀ ਜੋ ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਵੀ ਵਿਖਿਆ ਔਰ ਜੋ ਉਹਨਾਂ ਦੀ ਕੁਝ ਵਿਸ਼ਤੇ ਵੀ ਜੋ ਆਈ ਹੋਈ ਹੈ ਉਹ ਇੱਕ ਅਸਲਾ ਇਨਕੋਸ ਇਹ ਤੋ ਪਹਿਲੇ ਵਾਲੀ ਜੋ ਹਲੇ ਕੋਈ ਪਰਚਾਨੀ ਹੀ ਇਹਦੇ ਤੇ ਆਈ ਹੋਈ ਹੈ ਹਲੇ ਤੱਕ ਔਰ ਨਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਜਿਵੇਂਗਾ ਇਹਨਾਂ ਦਾ سامنے ਨਹੀਂ ਆਈ ਹੈ ਰਾਈਟ ਥੈਂਕ ਯੂ